ਵੀ ਆਪਣੇ ਘਰੇ ਵਿਆਹ ਹੋਇਆ ਜੀ ਇਹ ਆਏ ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ ਸ਼ਗਨ ਮੰਗਿਆ ਜੀ ਲੱਖ ਰੁਪਏ ਦੀ ਮੰਗ ਕਰੀ ਠੀਕ ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀ ਆ ਹਲੇ ਵੀ ਮੇਰੇ ਕੋਲੇ ਪਏ ਆ ਮੈਂ ਕਿਹਾ ਜੀ ਆ ਇਕੱਠੇ ਹੋਏ ਵੇ ਆ ਲੋ ਆ ਤੁਹਾਡੀ ਝੋਲੀ ਪਾ ਦਿੰਦਾ ਬਣਾ ਲੂੰਗੀ ਤਸਵੀਰ ਇਹ ਗੱਲ ਤਾਂ ਕਰ ਬਣਾ ਲੂੰਗੀ ਤਾਂ ਸਿਰਪਾੜ ਜਦ ਹੈ ਹੀ ਨਹੀਂ ਹਾਂ ਮੇਰੇ ਜੈਸੀ ਲੈ ਕੇ ਆਇਆ ਦੇਖ ਲੈ ਤੈਨੂੰ ਬਾਬੂ 50 5000 ਰੁਪਿਆ ਇੱਜ਼ਤ ਉਹ ਕਹੋ ਮੇਰੇ ਵਰਗੀ ਲੈ ਕੇ ਆਇਆ 50 5000 ਦੇ ਤੇ ਆ ਇੱਜ਼ਤ ਹੋ ਰਹੀ ਹੈ ਦੇਖ ਹਾਂ ਜੀ ਬੋਲੋ ਭਾਈ ਇਹ ਤਾਂ ਟੈਕਸ ਹੋ ਗਿਆ ਖੁਸਰਾ ਟੈਕਸ ਹੋ ਗਿਆ ਕਿਸੇ ਦਾ ਇਹਨਾਂ ਨੂੰ ਕਾਹਦਾ ਟੈਕਸ ਹੈ ਨਾ ਪੜਨਾ ਚਾਹੀਦਾ ਬੱਚਿਆਂ ਨੂੰ ਪੜਾਉਣਾ ਚਾਹੀਦਾ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ ਇਹ ਤਾਂ ਹੁਣ ਬੇਲੇ ਖਾਦੇ ਬੇਲੇ ਆਪਣਾ ਦੂਜੇ ਦਾ ਟੈਕਸ ਲਾ ਪਿਆ ਇਹਨਾਂ ਨੇ ਕਿਸੇ ਕੋ ਹਿੰਮਤ ਨਹੀਂ ਕਿਸੇ ਕੋ ਨਹੀਂ ਜਿਸੇ ਕੋ ਜਹਿਮਤ ਹੈ ਜਿੰਨੇ ਮਰਜੀ ਦੇਵਾ ਕੋਈ ਜਿਸੇ ਕੋ ਨਹੀਂ ਹਿੰਮਤ ਹੈ ਜੀ ਉਹ ਨਹੀਂ ਦੇਵੇਗਾ ਸਹੀ ਗੱਲ ਹੈ ਜੀ ਜਿੱਦਾਂ ਅੰਦੇਸਰ ਮੈਨੂੰ ਉਹਨੇ ਸੂਚਨਾ ਮਿਲੀ ਹੈ ਵੀ ਇਹਨਾਂ ਜਿਹੜੇ ਸਾਡੇ ਉਹਦੇ ਖੁਸਰਾ ਪਰਿਵਾਰ ਹੈ ਫਰੜ ਦਾ ਇਹਨਾਂ ਵੱਲੋਂ ਬਹਾਈ ਜਿਹੜੀ ਹੈ ਨਜਾਇਜ਼ ਤੌਰ ਤੇ ਮੰਗੀ ਜਾਂਦੀ ਹੈ ਪਰਿਵਾਰ ਦੀ ਜਿਹੜੀ ਹੈ ਉਹ ਮਤਲਬ ਬੈਕਗ੍ਰਾਉਂਡ ਨਹੀਂ ਦੇਖੀ ਜਾਂਦੀ ਕਿ ਕਿੰਨੀ ਕੁ ਪੋਜੀਸ਼ਨ ਹੈ ਕਿੰਨੀ ਕੁ ਨਹੀਂ ਇਹ ਕਹਿੰਦੇ ਜੀ ਨਹੀਂ ਸਾਨੂੰ ਆ ਨਹੀਂ ਚਾਹੀਦਾ ਠੀਕ ਹੈ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਅਸੀਂ ਕਹਾਂ ਜੀ ਅਸੀਂ ਨਹੀਂ ਦੇ ਸਕਦੇ ਉਸ ਤੋਂ ਬਾਅਦ ਮੇਰੇ ਕੋ ਵੀਡੀਓ ਪਈ ਦੀ ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ ਤੈਨੂੰ ਆ ਕਰੂੰਗੀ ਉਹ ਕਰੂੰਗੀ ਆ ਸਾਰੀ ਵੀਡੀਓ ਪਈ ਹੈ ਮੇਰੇ ਹਾਂ ਮੇਰੇ ਜਿਸੀਂ ਲੈ ਕੇ ਆਇਆ ਮੇਰੇ ਕੋਲ ਪੈਸਾ ਨਹੀਂ ਹੈ ਤਾਂ ਦੇਖ ਲਓ ਕੀ ਹੁੰਦਾ ਕੀ ਕਰਦੇ ਹਨ ਇਹ ਸੋ ਪੈਸੇ ਕੇ ਬਿਨਾ ਲੈ ਕੇ ਆਇਆ ਇਸੇ ਇਸੇ ਪੈਸੇ ਕੇ ਬਿਨਾ ਲੈ ਕੇ ਆਇਆ ਜੀ ਦੇ ਦੇਣਾ ਕਾ ਕੇ ਨਾ ਕਿਸੇ ਕੀ ਕੁੜੀ ਕੱਟ ਕੇ ਲੈ ਆਇਆ ਜੀ ਦੇ ਦੇਣਾ ਚੱਲੋ ਮੇਰੇ ਨਾਲ ਤੁਹਾਨੂੰ ਹੀ ਪਤਾ ਲੱਗੂਗਾ ਉਹਨਾਂ ਦੇ ਪੈਸੇ ਹਾਂ ਬੀਤਾ ਪਹਿਲਾਂ ਮੈਂ ਜੀ ਕੀ ਨਾਮ ਹੈ ਜੀ ਕੀ ਨਾਮ ਹੈ ਜੀ ਤੁਹਾਡਾ ਨਰਿੰਦਰ ਸਿੰਘ ਨਾਮ ਹੈ ਜੀ ਕਿਹੜੇ ਪਿੰਡ ਦੇ ਵਾਸੀ ਆ ਆਪਾ ਸ਼ਿਵਾਲਿਕ ਸਿਟੀ ਕੋਲ ਸਵਰਾਜ ਇਨਕਲੇਵ ਰਹਿੰਦੇ ਆ ਸਵਰਾਜ ਇਨਕਲੇਵ ਰਹਿੰਦੇ ਆ ਹਾਂਜੀ ਅੱਜ ਜਿਹੜਾ ਮਹਾਂਤਾਂ ਦੇ ਘਰ ਦੇ ਮੂਹਰੇ ਤੁਸੀਂ ਧਰਨਾ ਲਗਾਇਆ ਏ ਹਾਂਜੀ ਕੀ ਕਹਿਣਾ ਜਾਂਦੇ ਹੋ ਕੁਛ ਨਹੀਂ ਜੀ ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ ਇਹ ਆਏ ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ ਸ਼ਗਨ ਮੰਗਿਆ ਜੀ ਲੱਖ ਰੁਪਏ ਦੀ ਮੰਗ ਕਰੀ ਹਾਂ ਠੀਕ ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀ ਆ ਹਲੇ ਵੀ ਮੇਰੇ ਕੋਲੇ ਪਏ ਆ ਮੈਂ ਕਿਹਾ ਜੀ ਆ ਇਕੱਠੇ ਹੋਏ ਵੇ ਆ ਲੋ ਆ ਤੁਹਾਡੀ ਝੋਲੀ ਪਾ ਦਿੰਨੇ ਠੀਕ ਹੈ ਨਹੀਂ ਜੀ ਸਾਨੂੰ ਹਾਂ ਜੀ ਇਹ ਕਹਿੰਦੇ ਜੀ ਨਹੀਂ ਸਾਨੂੰ ਆ ਨਹੀਂ ਚਾਹੀਦੇ ਠੀਕ ਹੈ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ ਉਸ ਤੋਂ ਬਾਅਦ ਮੇਰੇ ਕੋ ਵੀਡੀਓ ਪਈ ਜੀ ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ ਤੈਨੂੰ ਆ ਕਰੂੰਗੀ ਉਹ ਕਰੂੰਗੀ ਆ ਸਾਰੀ ਵੀਡੀਓ ਪਈ ਆ ਮੇਰੇ ਕੋ ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਹੋਈ ਆ ਜੀ ਹੀ ਮੰਗ ਕਰਦੇ ਆ ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ ਅੜ ਕੇ ਉਸ ਟਾਈਮੇ ਪੈਸੇ ਲੈ ਗਏ ਉਸ ਟਾਈਮੇ ਲੈ ਕੇ 31000 ਅੜ ਕੇ ਇੱਕ ਵਾਰੀ 21000 ਤੇ ਭਰਾ ਦਾ ਮੁੰਡਾ ਹੋਇਆ ਅੜ ਕੇ ਉਸ ਟਾਈਮੇ ਲੈ ਕੇ 51000 ਠੀਕ ਹੈ ਉਸ ਟਾਈਮ ਚਲੋ ਸੀ ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ ਇਸ ਤਰੀਕੇ ਨਾਲ ਕੱਪੜੇ ਤਾਰੇ ਸਾਰੀ ਚੀਜ਼ਾਂ ਕਰੀਆਂ ਉਹ ਵੀਡੀਓ ਪਈ ਹੈ ਜੀ ਮੈਂ ਤਾਂ ਮੰਗ ਇਹੀ ਕਰਦਾ ਕੋਈ ਗੱਲ ਨਹੀਂ ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ ਜੋ ਧਮਕੀਆਂ ਦਿੱਤੀਆਂ ਸ਼੍ਰੀਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ ਠੀਕ ਹੈ ਵੀ ਮੈਂ ਤੈਨੂੰ ਦ ਦੱਸੂਗੀ ਵੀ ਮੈਂ ਕਿਆ ਚੀਜ਼ ਕੋਟ ਰਾਹੀ ਕੋਟ ਰਾਹੀ ਪੈਸੇ ਲਵਾਂਗੀ ਕਹਿੰਦੀ ਮੈਂ ਤੇਰੇ ਤੋਂ ਕੋਈ ਨਹੀਂ ਰੋਕ ਸਕਦਾ ਮੈਨੂੰ ਮੈਂ ਕਹਾਂ ਜੀ ਅਸੀਂ ਦੇ ਹੀ ਨਹੀਂ ਸਕਦੇ ਉਸ ਤੋਂ ਬਾਅਦ ਇਹ ਨੰਗੇ ਹੋਣ ਲੱਗ ਗਏ ਜੀ ਫੇਰ ਕਿਤੇ ਫੇਰ ਜਾ ਕੇ ਇਹਨਾਂ ਨੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਨੰਗੇ ਹੋਰੇ ਸੀ ਇਹਨਾਂ ਦੇ ਨਾਲ ਦੋ ਜਣੇ ਸੀ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਤੁਸੀਂ ਕੋਈ ਗੱਲ ਨਾ ਕਰਿਓ ਕਿਸੇ ਨਾਲ ਛੱਡੋ ਵੀ ਸਾਨੂੰ ਐਨੇ ਪੈਸੇ ਦੇ ਦਿਓ ਅਸੀਂ ਚਲੇ ਜਾਈਏ ਕਿੰਨੇ ਮੰਗੇ ਫੇਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ 100 ਰੁਪਏ ਲੈ ਕਹਿੰਦੇ ਅਸੀਂ ਚਲੇ ਜਾਂਦੇ ਆਂ ਪਰ ਪਹਿਲਾ ਦੇਖੋ ਸਾਡੇ ਘਰੇ ਇੱਕ ਵਿਆਹੀ ਕੁੜੀ ਆਈ ਉਹਦੇ ਝੋਲੀ ਚ ਐ ਮਾਰਿਆ ਸਾਰਾ ਕੁਝ ਚੱਕ ਕੇ ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਦੇ ਵੀ ਲਾ ਉਹਨਾਂ ਨੂੰ ਫੋਨ ਵੀ ਮਾਂ ਮੇਰੀ ਖੜੀ ਉੱਥੇ ਭੈਣ ਖੜੀ ਸਾਰੇ ਖੜੇ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਤੇ ਮੰਗ ਗਿਆ ਕਰਦੇ ਹੋ ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ ਵੀ ਕਿਸੇ ਤੋਂ ਕੋਈ ਦੇ ਸਕਦਾ ਕੋਈ ਨਹੀਂ ਦੇ ਸਕਦਾ ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ ਕੋਈ ਦਵੇ ਕੋਈ ਨਾ ਦਵੇ ਕਿਸੇ ਦੀ ਕਿੰਨੀ ਕਪੈਸਿਟੀ ਕਿਸੇ ਦੀ ਕਿੰਨੀ ਕਪੈਸਿਟੀ ਕੋਈ 1100 ਦੇ ਸਕਦਾ ਕੋਈ 2100 ਦੇ ਸਕਦਾ ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦਵੇ ਜੀ ਹੁਣ ਤੁਸੀਂ ਉਹਰੇ ਕੌਣ ਕੌਣ ਆਇਆ ਤੇਰਾ ਨਾਮ ਲਾਣ ਦੀ ਉਹਰੇ ਉਹ ਮੈਂ ਅਸੀ ਜੀ ਮੈਂ ਕੱਲਾ ਹਾਂ ਜੀ ਨਾਲ ਮੇਰੇ ਜੀਜਾ ਜੀ ਆਂ ਜੀ ਭਾਈ ਮੇਰਾ ਉੱਧਰ ਖੜਾ ਜੀ ਉਹ ਗੱਲ ਕਰ ਰਹੇ ਨੇ ਉਹਨਾਂ ਨਾਲ ਅਸੀਂ ਅਸੀਂ ਉਹ ਖੜੇ ਹਾਂ ਜੀ ਨਰਿੰਦਰ ਸਿੰਘ ਜੀ ਮੈਂ ਤਾਂ ਮਾਨਸੇ ਪਰ ਕੋਈ ਵੀ ਨਹੀਂ ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ ਮੈਂ ਸਾਰੀ ਜਿੰਦੀ ਵੀ ਲੜੂੰਗਾ ਇਹਨਾਂ ਖਿਲਾਫ ਹੁਣ ਚਾਹੇ ਮੈਨੂੰ ਲੜਨਾ ਪਵੇ ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਦਾ ਧੱਕਾ ਹੁੰਦਾ ਅੱਜ ਮੇਰੇ ਨਾਲ ਖੁਦ ਹੋਇਆ ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬੱਦੂ ਆਏ ਸਾਡੀ ਠੀਕ ਹੈ ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ ਉਹਨੂੰ ਬੱਦੂ ਆਵਾ ਤੇ ਬੱਦੂ ਆਵਾ ਵੀ ਸਾਡੀ ਬੱਦੂ ਆਏ ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਉਂਗੇ ਉਹ ਕਿੱਥੇ ਜਾਣਗੇ ਸਾਰੇ ਜਣੇ ਜੀ ਮੰਗ ਤਾਂ ਮੇਰੀ ਇਹੀ ਹੈ ਜੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ ਯਾਰ ਇੱਕ ਇੱਕ ਆਲ ਪੂਰੇ ਇੰਡੀਆ ਚ ਇਹਨਾਂ ਦੀ ਇੱਕ ਵਧਾਈ ਨਾ ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਮੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ ਵੀ ਉਹ ਚੀਜ਼ ਹੋਣੀ ਚਾਹੀਦੀ ਹੈ ਜ਼ਰੂਰੀ ਲਾਜ਼ਮੀ ਹੈ ਜੀ ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸ ਟਾਈਮ ਮਰ ਜਾ ਇਹਨਾਂ ਦਾ ਤਾਂ ਕੁਝ ਨਹੀਂ ਜਾਣਾ ਮੈਂ ਇਹਨੂੰ ਕਿਹਾ ਮੈਂ ਕਿਹਾ ਮੈਂ ਮਰ ਜਾ ਮੈਂ ਮੇਰੇ ਘਰ ਦੇ ਉਹਨੂੰ ਪਾੜ ਲੈ ਮਨਤਾ ਜੀ ਉਹੀ ਗੱਲ ਮਨਤਾ ਜੀ ਸਾਫ਼ ਚਾਹੀਦਾ ਜਿਹੜੇ ਤੁਹਾਡੇ ਮੂਰੇ ਸਿਗੇ ਬਿਮਨੂ ਨੂੰ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਆ ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ ਸਾਰਿਆਂ ਦੇ মিডিਆ ਮੂਰੇ ਮਾਫੀ ਮੰਗੇ ਇਹਦਾ ਇੱਕ ਕਿਸੇ ਦਾ ਟੈਕਸ ਹੋ ਗਿਆ ਕੁਝ ਨਾ ਟੈਕਸ ਹੋ ਗਿਆ ਸਰਬ ਇਹ ਤੁਹਾਡੇ ਬਾੜ ਦੇ ਵਿੱਚ ਅੱਜ ਮਹਾਂਤਾਂ ਦੇ ਘਰ ਦੇ ਮੂਰੇ ਜਿਹੜਾ ਹੈ ਧਰਨਾ ਲਗਾਇਆ ਕੁਝ ਨੌਜਵਾਨਾਂ ਨੇ ਆ ਕੇ ਕਹਿੰਦੇ ਨੇ ਕਿ ਵਧਾਈ ਵੱਧ ਮੰਗ ਰਹੇ ਸੀ ਕੀ ਮਾਮਲਾ ਹੈ ਜੀ ਜਿੱਦਾਂ ਅੰਦੇਸਰ ਮੈਨੂੰ ਇਹਦੇ ਸੂਚਨਾ ਮਿਲੀ ਹੈ ਵੀ ਇਹਨਾਂ ਜਿਹੜੇ ਸਾਡੇ ਉਰੇ ਖੁਸਰਾ ਪਰਿਵਾਰ ਹੈ ਖਰੜ ਦਾ ਇਹਨਾਂ ਵੱਲੋਂ ਵਧਾਈ ਜਿਹੜੀ ਹੈ ਨਜਾਇਜ਼ ਤੌਰ ਤੇ ਮੰਗੀ ਜਾਂਦੀ ਹੈ ਪਰਿਵਾਰ ਦੀ ਜਿਹੜੀ ਹੈ ਉਹ ਮਤਲਬ ਬੈਕਗਰਾਉਂਡ ਨਹੀਂ ਦੇਖੀ ਜਾਂਦੀ ਕਿ ਉਹਦੀ ਕਿੰਨੀ ਕੁ ਪੋਜੀਸ਼ਨ ਹੈ ਕਿੰਨੀ ਕੁ ਨਹੀਂ ਤਾਂ ਉਸ ਹਿਸਾਬ ਨਾਲ ਪਹਿਲਾਂ ਜਿਨ੍ਹਾਂ ਦੇ ਦੱਸਣ ਅਨੁਸਾਰ ਵੀ 21000 ਪਹਿਲਾਂ ਦਿੱਤਾ ਬੇਟੇ ਦੀ ਬ੍ਰਦਰ ਦੀ ਮੈਰਿਜ ਤੇ 51000 ਰੁਪਏ ਦਾ ਸ਼ਗਣੀ ਨਾਲ ਨੂੰ ਦੇਣਾ ਜਿਹੜਾ ਹੈ ਜਿਹੜੇ ਭਤੀਜਾ ਹੋਣ ਤੇ ਅੱਜ ਇਹ ਦੱਸਦੇ ਆ ਵੀ ਜਿੱਦਾਂ ਵਧਾਈ ਲੈਣ ਗਏ ਇਹਨਾਂ ਦੀ ਸ਼ਾਦੀ ਹੋਈ ਹੈ ਤੇ ਕੱਪੜੇ-ਕੁੱਪੜੇ ਖੋਲ ਕੇ ਖੜ ਗਏ ਮੇਰਾ ਖਿਆਲਤ ਹੈ ਵੀ ਸ਼ਹਿਰ ਦੀ ਸਭ ਤੋਂ ਜਿਹੜੀ ਹੈ ਕਾਨੂੰਨੀ ਹਰਕਤ ਅੱਜ ਜਿਹੜੀ ਹੈ ਸਾਡੇ ਹੀ ਜਿਹੜੇ ਪਰਿਵਾਰ ਵੱਲੋਂ ਕੀਤੀ ਗਈ ਹੈ ਔਰ ਮੈਂ ਆਪਣਾ ਮੇਰੇ ਵਾਰਡ ਦੇ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਗੱਲ ਦਾ ਆਸ਼ਵਾਸਨ ਦਿੰਦਾ ਵੀ ਮੈਂ ਤੁਹਾਡੇ ਨਾਲ ਖੜਾ ਹਾਂ ਔਰ ਅੱਗੇ ਵਾਸਤੇ ਜਿਹੜੀ ਸ਼ਹਿਰ ਦੇ ਵਿੱਚ ਇਹੋ ਜਿਹੇ ਕਾਨੂੰਨੇ ਕੰਮ ਹੁੰਦੇ ਆ ਉਹੋ ਜਲਦੀ ਕੀਤਾ ਨਹੀਂ ਹੋਣ ਦੇਵਾਂਗੇ ਤੇ ਮੇਰਾ ਖਿਆਲ ਹੈ ਵੀ ਜਲਦੀ ਹੀ ਕੋਸ਼ਿਸ਼ ਕਰਕੇ ਨਗਰ ਕੌਂਸਲ ਤੋਂ ਇੱਕ ਮਤਾ ਪਾਇਆ ਜਾਊਗਾ ਇਹਦਾ ਕਿ ਜਿਹੜੀ ਇਹਨਾਂ ਦੀ ਜਿਹੜੀ ਵਧਾਈ ਦੀ ਫੀਸ ਹੈ ਉਹਨੂੰ ਇੱਕ ਫਿਕਸ ਕੀਤੀ ਜਾਊਗੀ ਤੇ ਮੈਂ ਇਸ ਕਾਨੂੰਨੀ ਹਰਕਤ ਤੋਂ ਖੁਦ ਬਹੁਤ ਜ਼ਿਆਦਾ ਸ਼ਰਮਿੰਦਾ